ਇਹ ਚੁੰਨੀ ਆਪਣੀ ਬਾਵਾ ਕਲਰ ਦੀ ਤੇ ਆਪਾਂ ਇਹਨੂੰ ਕਰਾਂਗੇ ਰੰਗ ਕਾਟ ਤੇ ਇਹਨੂੰ ਆਪਾਂ ਨੇ ਜਿਹੜਾ ਅੱਜ ਬਣਾਉਨੇ ਆ ਤੇ ਆਪਾਂ ਦਿਖਾਉਨੇ ਆ। ਲਓ ਜੀ, ਆਪਾਂ ਗੈਸ ਕਰਦੇ ਆ ਹੁਣ। ਇਹ ਆਪਾਂ ਲੈਤਾ ਬਰਤਨ ਤੇ ਇਹਦੇ ਵਿੱਚ ਪਾਣੀ ਤੁਸੀਂ ਓਨਾ ਕੁ ਪਾ ਲੈਣਾ ਜਿੰਨਾ ਆਪਣਾ ਦੁਪੱਟਾ ਵਧੀਆ ਵਿੱਚ ਡੁੱਬੇ। ਲਓ ਜੀ, ਤੇ ਆਪਣਾ ਪਾਣੀ ਜਿਹੜਾ ਚੰਗੀ ਤਰ੍ਹਾਂ ਹੋ ਗਿਆ ਗਰਮ ਤੇ ਆਪਾਂ ਇਹ 'ਚ ਪਾਉਣੇ ਆ ਇਹ ਰੰਗ ਕਾਟ। ਤੇ ਜੇ ਤਾਂ ਤੁਹਾਡਾ ਦੁਪੱਟਾ ਵੱਧ ਗੂੜਾ ਹੈ ਤਾਂ ਤੁਸੀਂ 1.5 ਚਮਚਾ ਲੈ ਸਕਦੇ ਹੋ ਤੇ ਆਪਾਂ ਪਾਵਾਂਗੇ 1 ਚਮਚਾ। ਇਹ ਆਪਾਂ ਇਹਦਾ 1 ਚਮਚਾ ਭਰ ਕੇ ਰੰਗ ਕਾਟ ਦਾ ਜਿਹੜਾ ਵਿੱਚ ਪਾਉਨੇ ਆ। ਇਹਦੇ ਵਿੱਚ ਹੋਰ ਆਪਾਂ ਕੋਈ ਚੀਜ਼ ਨਹੀਂ ਪਾਉਣੀ ਤੇ ਆਪਾਂ ਸਿਰਫ ਇਕੱਲਾ ਰੰਗ ਕਾਟ ਲੈਤਾ ਹੈਗਾ ਤੇ ਇਹ ਆਪਣਾ ਦੁਪੱਟਾ ਹੈਗਾ ਤੇ ਆਪਾਂ ਇਹਨੂੰ ਇਹਦੇ ਵਿੱਚ ਪਾਉਣੇ ਆਂਗੇ। ਤੇ ਆਪਾਂ ਪਹਿਲਾਂ ਇੱਕ ਕੰਨੀ ਜਿਹੜੀ ਇਹਦੀ ਲਾ ਕੇ ਦੇਖਾਂਗੇ ਤੇ ਨਹੀਂ ਫਿਰ ਆਪਾਂ ਰੰਗ ਕਾਟ ਜਿਹੜਾ ਹੋਰ ਪਾ ਦਾਂਗੇ ਇਹਦੇ 'ਚ। ਇੱਕ ਕੰਨੀ ਜਿਹੜੀ ਆਪਾਂ ਇਹਦੇ ਵਿੱਚ ਡੁਬੋ ਕੇ ਦੇਖਦੇ ਹਾਂ, ਉਤਰ ਰਿਹਾ ਹੈਗਾ। ਆਪਾਂ ਇਸ ਦੇ ਵਿੱਚ ਇਹਨੂੰ ਹੁਣ ਕਾ ਕਲਰ ਜਿਹੜਾ ਹੁਣ ਤੁਸੀਂ ਕੋਈ ਇਦਾਂ ਦੀ ਚੀਜ਼ ਲੜਦੀ ਜਾਂ ਕੋਈ ਚਿਮਟਾ ਵਗੈਰਾ, ਆਪਾਂ ਨੇ ਇਹਨੂੰ ਹਜੇ ਜਿੰਨਾ ਚਿਰ ਇਹਦਾ ਸਾਰਾ ਕਲਰ ਨਹੀਂ ਉਤਰਦਾ ਓਨਾ ਚਿਰ ਆਪਾਂ ਜਿਹੜਾ ਕੋਈ ਆਪਾਂ ਇਹ 'ਚ ਹੋਰ ਚੀਜ਼ ਕੋਈ ਨੂਣ ਵਗੈਰਾ ਕੁਛ ਨਹੀਂ ਇਹਦੇ ਵਿੱਚ ਪਾਉਣਾ। ਦੇਖੋ, ਜਮਾਂ ਚਿੱਟਾ ਨਿਕਲਿਆ ਇਹ ਆਪਣਾ।